ਪਟਿਆਲਾ ਵਿਖੇ ਕਾਰਪੋਰੇਸ਼ਨ ਦਾ ਵੱਡਾ ਐਕਸ਼ਨ। ਲੈਂਡ ਬ੍ਰਾਂਚ ਦੇ ਇੰਸਪੈਕਟਰ ਮਨੀਸ਼ ਪੁਰੀ ਨੇ ਆਪਣੀ ਟੀਮ ਦੇ ਨਾਲ ਪਟਿਆਲਾ ਦੇ ਵੱਖ-ਵੱਖ ਏਰੀਆ 'ਚ ਜਾ ਕੇ ਨਜਾਇਜ਼ ਕਬਜ਼ੇ ਕਰਨ ਵਾਲਿਆਂ ਤੇ ਕੀਤੀ ਵੱਡੀ ਕਾਰਵਾਈ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਮਨੀਸ਼ ਪੁਰੀ, ਇੰਸਪੈਕਟਰ ਲੈਂਡ ਬ੍ਰਾਂਚ, ਨਗਰ ਨਿਗਮ ਪਟਿਆਲਾ।
ਸਰ, ਹੁਣ ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਤੇ ਨਜਾਇਜ਼ ਕਬਜ਼ੇ ਕੀਤੇ ਪਏ ਲੋਕਾਂ?
ਸਰ, ਇਹ ਲੋਕਾਂ ਦੀ ਸ਼ਿਕਾਇਤ ਹੈ ਜਿਹੜੀ ਨਗਰ ਨਿਗਮ ਕੋਲ ਪਹੁੰਚਦੀ ਹੈ ਵੀ ਸਾਨੂੰ ਉੱਥੇ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ, ਨਾਜਾਇਜ਼ ਤੌਰ ਤੇ ਰੇਹੜੀਆਂ ਤੇ ਫੜੀਆਂ ਲੱਗੀਆਂ ਹੋਈਆਂ। ਉਸ ਵਿਸ਼ੇ ਤੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਪਿਛਲੇ ਹਫਤੇ ਇੱਕ ਕਾਫੀ ਸੀਰੀਅਸ ਮੈਟਰ ਇਸ ਚੀਜ਼ ਨੂੰ ਲੈ ਕੇ ਸੀਰੀਅਸ ਲਿੱਤਾ ਗਿਆ ਹੈ। ਉਹਨਾਂ ਵੱਲੋਂ ਹਦਾਇਤ ਕੀਤੀ ਗਈ ਹੈ ਸਾਡੀ ਲੈਂਡ ਬ੍ਰਾਂਚ ਨੂੰ ਵੀ ਤੁਸੀਂ ਇਹ ਜਿਹੜੀਆਂ ਸ਼ਹਿਰ ਦੇ ਵਿੱਚ ਨਜਾਇਜ਼ ਰੇਹੜੀਆਂ ਵੱਧ ਰਹੀਆਂ, ਉਹਨਾਂ ਤੇ ਨਕੇਲ ਪਾਈ ਜਾਵੇ। ਉਸ ਨੂੰ ਅਸੀਂ ਮੁਹਿੰਮ ਨੂੰ ਜਾਰੀ ਕੀਤਾ ਹੈ। ਅਸੀਂ ਸ਼ਾਮ ਨੂੰ ਵੀ ਜਿਹੜਾ ਹੈ 5 ਵਜੇ ਤੋਂ ਬਾਅਦ, ਮਤਲਬ ਕਿ 6-7 ਵਜੇ ਤੱਕ ਕਈ ਰੇਹੜੀਆਂ ਹੈਗੀਆਂ ਜਿਹੜੀਆਂ ਸ਼ਾਮ ਦੇ ਟਾਈਮ ਲੱਗਦੀਆਂ, ਅਸੀਂ ਉਹ ਵੀ ਅਸੀਂ ਜਿਹੜੀ ਹਟਾਵਾਂਗੇ ਤਾਂ ਕਿ ਇਹ ਸ਼ਹਿਰ ਵਾਸੀਆਂ ਨੂੰ ਟ੍ਰੈਫਿਕ ਦਾ ਸਾਹਮਣਾ ਨਾ ਕਰਨਾ ਪਵੇ।
ਹੁਣ ਇਹਨਾਂ ਨੂੰ ਕੋਈ ਚਲਾਨ ਕੱਢਿਆ ਗਿਆ ਜਾਂ ਇਹਨਾਂ ਨੂੰ ਵਾਰਨਿੰਗ ਦੇ ਕੇ?
ਨਹੀਂ, ਇਹਨਾਂ ਨੂੰ ਵਾਰਨਿੰਗ ਨਹੀਂ ਦਿੱਤੀ। ਇਹਨਾਂ ਨੂੰ ਵਾਰਨਿੰਗ ਤਾਂ ਅਸੀਂ ਪਹਿਲਾਂ ਹੀ ਦਿੰਦੇ ਆ ਰਹੇ ਹਾਂ, ਲੇਕਿਨ ਇਹਨਾਂ ਵੱਲੋਂ ਇਸ ਨੂੰ ਸੀਰੀਅਸ ਨਹੀਂ ਲਿੱਤਾ ਜਾਂਦਾ। ਤਾਂ ਅਸੀਂ ਅੱਜ ਇਹਨਾਂ ਦੀ ਰੇਹੜੀਆਂ ਹਟਵਾ ਕੇ, ਇਹਨਾਂ ਨੂੰ ਉਰੇ ਤੋਂ ਚੁਕਵਾ ਕੇ ਫੇਰ ਹੀ ਜਾਵਾਂਗੇ। ਅਗਰ ਐਦਾਂ ਹੀ ਅਸੀਂ ਹੋਰ ਚੌਂਕਾਂ ਦੇ ਵਿੱਚ ਜਿੱਥੇ ਜਿੱਥੇ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ, ਉਹ ਵੀ ਕਰਾਂਗੇ। ਜੇਕਰ ਇਹਨਾਂ ਵੱਲੋਂ ਫੇਰ ਇਹ, ਕਿਉਂਕਿ ਸਾਰਾ ਸ਼ਹਿਰ ਪਟਿਆਲਾ ਹੈ, ਸਾਰਾ ਸ਼ਹਿਰ ਦੇਖਣਾ ਹੈ, ਬਾਈ ਚਾਂਸ ਸਾਡੇ ਤੋਂ ਕੱਲ੍ਹ ਜਾਂ 2 ਦਿਨ ਉਰੇ ਨਾ ਆਇਆ ਗਿਆ, ਇਹਨਾਂ ਕੋਲ ਦੁਬਾਰਾ ਲਗਾਈਆਂ ਗਈਆਂ, ਤਾਂ ਇਹਨਾਂ ਤੇ ਸਖਤ ਐਕਸ਼ਨ ਲਿਆ ਜਾਏਗਾ, ਇਹਨਾਂ ਦਾ ਸਮਾਨ ਵੀ ਜ਼ਬਤ ਕਰ ਲਿਆ ਜਾਏਗਾ।
ਸਰ, ਕਿਹਾ ਜਾਂਦਾ ਹੈ ਕਿ ਨਸ਼ਾ ਨੁਸ਼ਾ ਵਗੈਰਾ ਵੀ ਵੇਚਿਆ ਜਾਂਦਾ ਹੈ।
ਨਸ਼ਾ ਉਰੇ ਲੰਘਦੇ ਰਾਹਗੀਰਾਂ ਵੱਲੋਂ ਪਤਾ ਚੱਲਿਆ, ਕਹਿੰਦੇ ਵੀ ਉਰੇ ਇਹ ਸ਼ਾਮ ਦੇ ਟਾਈਮ ਨਸ਼ਾ ਵੀ ਵੇਚਦੇ ਨੇ, ਸ਼ਰਾਬ ਵੀ ਪਿਲਾਉਂਦੇ ਨੇ, ਹੋਰ ਦੂਜੇ ਨਸ਼ੇ ਵੀ ਕੋਈ ਵੇਚਣ ਦੀ ਗੱਲ ਆ ਰਹੀ ਹੈ।
ਲੱਗਦਾ ਕਿ ਸਰ, ਜਦ ਕੋਈ ਆਫੀਸਰ ਆਂਦਾ ਹੈ, ਮੰਨਦੇ ਆ, ਬਾਅਦ ਵਿੱਚ ਹਟਾਉਂਦੇ ਨਹੀਂ, ਕਾਰਵਾਈ ਨਹੀਂ ਕਰਦੇ, ਕੋਈ ਕਰਦੇ ਨਹੀਂ ਸੁਣਵਾਈ।
ਨਹੀਂ, ਅਸੀਂ ਦੇਖੋ ਕਾਰਵਾਈ ਚੱਲ ਰਹੀ ਹੈ, ਅਸੀਂ ਸਾਰੀ ਉਰੇ ਹਟਾਵਾਂਗੇ, ਤੁਹਾਡੇ ਸਾਹਮਣੇ ਹੀ ਆਏਗਾ। ਸਾਨੂੰ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਬਹੁਤ ਸਖਤ ਹਦਾਇਤਾਂ ਨੇ ਵੀ ਮੈਂ ਤੁਹਾਨੂੰ 15 ਦਿਨ ਦਾ ਟਾਈਮ ਦਿੱਤਾ ਹੈ ਵੀ ਸਾਰਾ ਸ਼ਹਿਰ ਜਿਹੜਾ ਕਲੀਅਰ ਕਰ ਦਿਓ।
ਠੀਕ ਹੈ, ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।